ਜਾਣਾ?
ਮੈਂ ਤਾਂ ਬਾਬਿਆਂ ਦੇ ਮੱਥਾ ਟੇਕਣ ਜਾਣਾ।
ਤੇ ਮੈਂ ਵੀ ਬਿਮਾਰ ਆ, ਮੈਂ ਦਵਾਈ ਦਵਾ ਲਿਆਉਂਦਾ।
ਉਹ ਤੈਨੂੰ ਮੁੰਡਾ ਦਵਾ ਲਿਆਊ, ਮੈਂ ਤਾਂ ਬਾਬਿਆਂ ਦੇ ਮੱਥਾ ਟੇਕਣ ਜਾਣਾ ਫਤਿਹਗੜ੍ਹ ਸਾਹਿਬ।
ਤੂੰ ਕੱਪੜੇ ਲੀੜੇ ਪਾਈ ਬੈਠਾ, ਮੈਨੂੰ ਦਵਾਈ ਦਵਾ ਲਿਆ ਪਹਿਲਾਂ, ਮੈਂ ਬਹੁਤ ਬਿਮਾਰ ਆ।
ਗੱਡੀ ਖੜੀ ਹੈ ਗੱਡੀ, ਮੈਂ ਜਾਣਾ ਸੀ ਬਾਬਿਆਂ ਦੇ ਉੱਥੇ ਮੱਥਾ ਟੇਕਣ, ਤੂੰ ਦਵਾਈ ਮੁੰਡਾ ਦਵਾ ਲਿਆਊ ਤੈਨੂੰ।
ਤੇ ਮੁੰਡੇ ਕਿਤੋਂ ਆਖੇ ਲੱਗਦੇ ਆ, ਤੂੰ ਆਖੇ ਲੱਗਦੇ ਮੇਰੇ, ਦਵਾਈ ਦਵਾ ਲਿਆ।
ਕੋਈ ਕੋਈ ਬਾਬਿਆਂ ਨੇ ਨਹੀਂ ਰੋਕੀਦਾ ਹੁੰਦਾ, ਫਤਿਹਗੜ੍ਹ ਸਾਹਿਬ ਸਾਹਿਬਜ਼ਾਦਿਆਂ ਦੇ ਦਿਹਾੜੇ ਚੱਲਦੇ ਆ ਹੁਣ। ਚੰਗਾ ਬਾਈ, ਕਿਤੇ ਬਿਮਾਰ ਪਈ ਰਹੇ। ਮੈਂ ਤਾਂ ਬਾਬਿਆਂ ਦੇ ਜਾਣਾ, ਬੁੜੀ ਨੂੰ ਦਵਾਈ ਦਵਾ ਲਿਆਓ। ਚੱਲ ਭਾਈ ਕੁੜੀਏ, ਚੱਲ ਗਏ ਆਪਾਂ ਫਤਿਹਗੜ੍ਹ ਸਾਹਿਬ।
ਕਿੱਥੇ ਖੜਾ ਮੈਂ?
ਚਲੋ ਜੀ, ਵਾਹਿਗੁਰੂ ਧੰਨ ਗੁਰੂ।
ਮੈਨੂੰ ਦਵਾਈ ਦਵਾ ਲਿਆਉਂਦਾ, ਮੈਂ ਤੈਨੂੰ ਕਹਿੰਦੀ ਸੀ।
ਕੋਈ ਨੀ, ਮੈਨੂੰ ਜਾਣ ਦੇ ਬਾਬਿਆਂ ਦੇ, ਫਿਰ ਤੂੰ ਕਿਹੜਾ ਲਿਆ ਮੈਂ ਆ ਕੇ
ਬਹੂਆਂ ਨਹੀਂ ਜਾਣ ਦਿੰਦੀਆਂ ਮੁੰਡਿਆਂ ਨੂੰ।
ਓਏ ਆ ਕੇ ਦਵਾ ਲਿਆਵਾਂਗੇ ਤੈਨੂੰ, ਮੈਂ ਸਾਜਰੀ ਲਵਾਇਆ ਮੈਂ ਉੱਥੇ ਕਿਹੜਾ। ਚੰਗਾ।
ਇੱਕ ਵਾਰੀ ਦਵਾਈ ਦਵਾ ਲਿਆਉਂਦਾ, ਮੈਂ ਤੈਨੂੰ ਇਹੀ ਕਹਿੰਦੀ ਸੀ।
ਆ ਕੇ ਚੰਗਾ ਚੰਗਾ, ਆ ਕੇ ਦਵਾਉਂਗਾ, ਬਾਹਲਾ ਨਹੀਂ ਕਰੀਦਾ ਹੁੰਦਾ।
ਮੇਲੇ ਵਗ ਗਿਆ ਵੀ ਮੈਂ ਫਤਿਹਗੜ੍ਹ ਸਾਹਿਬ ਜਾਣਾ, ਇੱਥੇ ਮੈਨੂੰ ਕੋਈ ਪੁੱਛਦਾ ਨਹੀਂ, ਬਿਮਾਰ ਪਈ ਆ, ਨਾ ਬਹੂਆਂ ਪੁੱਛਦੀਆਂ ਨਾ ਮੁੰਡਾ ਪੁੱਛਦਾ, ਕੋਈ ਨਹੀਂ ਮੈਨੂੰ ਤਾਂ ਪੁੱਛਦਾ, ਮੇਰਾ ਤਾਂ ਬੁਰਾ ਹਾਲ ਆ। ਇਹੋ ਜਿਹੇ ਬੰਦੇ ਤੋਂ ਕਰਾਉਣਾ ਵੀ ਕੀ ਆ, ਜਦੋਂ ਬੰਦੇ ਨੇ ਕੋਈ ਮੰਨਣੀ ਨਹੀਂ ਕਰਨੀ ਨਹੀਂ, ਬਹੂਆਂ ਵਾਧੂ ਤੰਗ ਕਰਦੀਆਂ ਨੇ, ਮੈਂ ਕੀ ਕਰਾਂ? ਕਿਤੇ ਕੁਛ ਮੰਗਦੀਆਂ, ਕਿਤੇ ਕੁਛ ਮੰਗਦੀਆਂ, ਕਿੱਧਰ ਨੂੰ ਜਾਵਾਂ? ਚੱਲ ਮੇਰਾ ਤਾਂ ਰੱਬ ਰਾਖਾ ਹੀ ਆ, ਬਹੂਆਂ ਨਹੀਂ ਮੁੰਡਿਆਂ ਨੂੰ ਆਖੇ ਲੱਗਣ ਦਿੰਦੀਆਂ, ਕਰਾਂ ਕੀ, ਮੇਰੇ ਕੋਈ ਸਾਰੇ ਨਹੀਂ। ਚੱਲ ਜੇ ਬੈਠੀ ਹੂੰ ਜਿਉਂਦੀ ਤਾਂ ਦਵਾ ਦੂਗਾ, ਨਹੀਂ ਉਹਦੀ ਮਰਜ਼ੀ ਆ, ਕੀ ਕਰਾਂ, ਮੈਂ ਤਾਂ ਬੜੀ ਔਖੀ ਆ।
ਨੀ ਬੀਬੀ।
ਹਾਂ ਭਾਈ।
ਮੰਜੇ ਤੇ ਆਏ ਪਈ ਆ?
ਹੋਰ ਕੀ ਕਰਾਂ, ਪੈਣਾ ਹੀ ਆ, ਮੈਂ ਕੀ ਕਰਾਂ, ਮੈਂ ਬਿਮਾਰ ਆ।
ਸਾਗ ਸੂਗ ਤੋੜ ਲਿਆਉਂਦੀ, ਬਣਾ ਲੈਂਦੇ ਭੋਰਾ।
ਮੈਂ ਸਾਗ ਕਿੱਥੋਂ ਲਿਆਦਾ ਤੁਹਾਨੂੰ, ਮੈਂ ਤਾਂ ਆਪ ਮਰਨ ਨੂੰ ਤਾਂ ਭਾਲਦੀ ਆ।
ਤੂੰ ਤਾਂ ਬਿਮਾਰ ਹੀ ਰਹਿਣੀ ਆ ਚੌਵੀ ਘੰਟੇ।
ਹਾਂ ਮੈਂ ਕੀ ਕਰਾਂ, ਮੇਰਾ ਤਾਂ ਬਹੁਤ ਹੀ ਮਨ ਦੁਖੀ ਹੋਇਆ ਪਿਆ।
ਇਹ ਤਾਂ ਬਿਮਾਰ ਹੀ ਰਹਿੰਦੀ ਆ, ਇਹ ਨਹੀਂ ਕਦੇ ਠੀਕ।
ਕੀ ਕਰਾਂ, ਮੈਨੂੰ ਤਾਂ ਇਹ ਪਤਾ ਹੀ ਨਹੀਂ ਸੀਗਾ ਵੀ ਗਏ ਮਗਰੋਂ ਮੇਰੇ ਨਾਲ ਇਹ ਕਰਨਗੀਆਂ, ਕੀ ਹਾਲ ਕਰਦੀਆਂ, ਸਾਗ ਸੱਤੂ ਭਾਲਦੀਆਂ, ਕਿਤੇ ਮੈਥੋਂ ਸਬਜ਼ੀਆਂ ਭਾਲਦੀਆਂ। ਮੈਂ ਤਾਂ ਇੰਨੀ ਦੁਖੀ ਆ, ਮੈਂ ਤਾਂ ਇੰਨੀ ਦੁਖੀ ਆ। ਕੁੜੀ ਸੀ ਇੱਕ, ਉਹ ਇੰਗਲੈਂਡ ਭੇਜਤੀ। ਹੁਣ ਕੀ ਕਰਾਂ, ਜੇ ਤਾਂ ਆਪਦੀ ਧੀ ਹੋਵੇ ਇੱਥੇ, ਉਹਨੂੰ ਦੁੱਖ ਹੋਵੇ, ਨੂੰਹਾਂ ਨੂੰ ਕਾਹਦਾ ਦੁੱਖ ਆ। ਚੱਲ ਕੋਈ ਨਹੀਂ, ਰੱਬਾ ਤੂੰ ਹੀ ਆ ਮੇਰਾ ਤਾਂ।
ਬੀਬੀ।
ਹਾਂ ਭਾਈ।
ਲਿਆ ਸਾਗ ਸੂਗ ਉੱਠ ਕੇ, ਹੁਣ ਆਥਣ ਦਾ ਟਾਈਮ ਹੋਇਆ ਪਿਆ।
ਵੀਰ ਮੈਂ ਕਿੱਥੋਂ ਲਿਆਵਾਂ ਸਾਗ? ਮੈਂ ਤਾਂ ਇੱਥੇ ਬੈਂਗਣ ਲੱਗੇ ਨੇ ਉਹਨਾਂ ਦੇ, ਉਹ ਤੋੜ ਲਿਆਉਣੀ ਆ ਫਿਰ, ਹੋਰ ਤਾਂ ਕੋਈ ਵਾਹ ਨਹੀਂ। ਵਿੱਚ ਦੋ ਆਲੂ ਪਾ ਲਿਓ, ਚਾਰ ਬੈਂਗਣ ਪਾ ਲਿਓ, ਉਹਦੇ ਨਾਲ
ਬੈਂਗਣਾਂ ਦਾ ਕੀ ਕਰਨਾ, ਬੈਂਗਣ ਬੈਂਗਣ ਹੀ ਖਵਾਈ ਜਾਇਆ ਕਰ, ਤੂੰ ਸਾਗ ਲੈ ਕੇ ਆ, ਖੜੀ ਹੋ।
ਵੀਰ ਮੈਂ ਮਟਰ ਗਾਜਰਾਂ ਤੈਨੂੰ ਕਿੱਥੋਂ ਲਿਆਦਾ? ਮਟਰ ਪਨੀਰ ਭਾਲਦੀ ਆ ਤੂੰ ਤਾਂ, ਤੂੰ ਆਪਦੇ ਖਸਮ ਤੋਂ ਭਾਲ, ਮੈਨੂੰ ਤਾਂ ਵਾਧੂ ਤਾਂ ਤੰਗ ਕਰਦੀ ਆ ਤੂੰ।
ਤੂੰ ਜਾ ਖੜੀ ਹੋ ਜਾ, ਢੰਗ ਕਰੀ ਜਾਂਦੀ ਵੀ ਬੁੜਾ ਵਗ ਗਿਆ, ਹੁਣ ਮੈਂ ਵੀ ਪੈ ਜਾ।
ਮੈਂ ਕੀ ਕਰਾਂ? ਬੁੜੇ ਮਗਰੋਂ ਤਾਂ ਤੁਸੀਂ ਮੈਨੂੰ ਬੇਦੀਨ ਕਰਦੀਆਂ, ਮੈਂ ਕੀ ਕਰਾਂ? ਮੈਂ ਕਿਹੜੇ ਖੂਹ 'ਚ ਡਿੱਗਾਂ?
ਬੁੜੇ ਹੁੰਦੇ ਤਾਂ ਭੱਜੀ ਫਿਰਦੀ ਹੁੰਨੀ ਆ, ਸਾਡੇ ਬਾਰੇ ਤੂੰ ਐਂ ਕਰਦੀ ਹੁੰਨੀ ਆ।
ਚੱਲ ਕੋਈ ਨਹੀਂ, ਮੈਂ ਲਿਆਉਂਦੀ।
ਚੱਲ ਅਸੀਂ ਤਾਂ ਲੈ ਆਉਣੀ ਆ ਦਰਾਣੀ ਜਠਾਣੀ ਨਾ ਜਾ।
ਆ ਸਾਗ ਮੈਂ ਲਿਆਉਂਦੀ ਆ, ਪੱਟ ਕੇ ਜਾਂਦੀ ਆ।
ਬਸ ਰਹਿਣ ਦੇ।
ਲੱਤੀ ਵਾਲੀਆਂ ਨੇ, ਕਿੱਧਰ ਨੂੰ ਜਾਈਏ? ਕਿੱਧਰ ਜਾਂਦੀਆਂ?
ਅਸੀਂ ਤਾਂ ਸਾਗ ਲੈ ਕੇ ਆਉਣੀ ਆ।
ਸਾਗ ਤੁਹਾਨੂੰ ਸ਼ਰਮ ਨਹੀਂ ਆਉਂਦੀ? ਮੈਂ ਆਪੇ ਲਿਆ ਦੂੰਗੀ ਜਾ ਕੇ। ਨਾ ਮੈਂ ਮੇਰੀ ਬੇਇੱਜ਼ਤੀ ਕਰਾਓ ਮੈਨੂੰ, ਮੈਂ ਆਪੇ ਵਗ ਦੂੰਗੀ।
ਘੰਟਾ ਤਾਂ ਹੋ ਗਿਆ ਤੇਰੇ ਮਿੰਨਤਾਂ ਕਰਦੇ ਨੂੰ।
ਨਹੀਂ ਘੰਟਾ ਤਾਂ ਹੋ ਗਿਆ, ਫਿਰ ਮੈਂ ਹੁਣ ਦਵਾਈ ਬੂਟੀ ਲੈ ਕੇ ਫੇਰ ਹੀ ਜਾਊਂ। ਗੋਲੀ ਗੱਪਟਾ ਤਾਂ ਦਿੰਦੀਆਂ ਨਹੀਂ।
ਬੈਂਗਣੀ ਤਾਂ ਅਸੀਂ ਖਾਂਦੇ ਨੀ।
ਮੁੜਿਆ ਹੋਇਆ ਮੈਂ ਤੁਹਾਨੂੰ ਕਹਿੰਦੀ ਆ, ਨਹੀਂ ਮੈਂ ਮੁੰਡੇ ਆਇਆਂ ਨੂੰ ਦੱਸੂਗੀ।
ਅਸੀਂ ਤਾਂ ਆਪੇ ਲੈ ਆਉਣੇ ਆ।
ਕੋਈ ਨਾ ਦੱਸਦੀ।
ਜਾਣ ਦੋ ਇਹ ਕੰਮ ਨੂੰ ਤੁਸੀਂ।
ਬੈਂਗਣੀ ਤਾਂ ਅਸੀਂ ਖਾਂਦੇ ਨੀ, ਅਸੀਂ ਤਾਂ ਸਾਗ ਹੀ ਬਣਾਵਾਂਗੇ ਅੱਜ।
ਨਹੀਂ ਮੈਂ ਤੁਹਾਨੂੰ ਕਿਹਾ ਲਿਆ ਦੂੰ ਸਾਗ ਹੀ, ਮੁੜਿਆ ਹੋ ਇੱਧਰ।
ਖੜ ਜਾ, ਖੜ ਜਾ, ਰੋਜ਼ ਆ ਜਾਂਦੀ ਭੈਣ। ਖੜ ਜਾ। ਭੈਣ ਦਾ ਰੋਜ਼ ਰੋਜ਼ ਖੇਤ ਚ ਆ ਕੇ ਵੜ ਜਾ, ਸਾਰੀ ਸਰੋਂ ਖਰਾਬ ਕਰਤੀ। ਕੋਈ ਨਾ, ਘਰੇ ਹੀ ਲਾਂਭਾ ਦਿੰਦਾ ਅੱਜ।
ਨਹੀਂ ਭੈਣੇ, ਮਸਾਂ ਜਾਨ ਬਚਾ ਕੇ ਆਏ ਆ, ਹੋਰ ਹੀ ਪੰਗਾ ਲੈ ਲਿਆ ਸੀ ਆਪਾਂ ਤਾਂ।
ਹੋਰ। ਆਪਾਂ ਨੂੰ ਕੀ ਲੋੜ ਸੀ ਜਾਣ ਦੀ, ਜੇ ਬੁੜੀ ਚਲੇ ਜਾਂਦੀ ਲੈਣ।
ਮੈਂ ਤਾਂ ਨਹਾ ਵੀ ਲਈ, ਕੱਪੜੇ ਵੀ ਧੋ ਲਏ, ਸਾਰਾ ਕੰਮ ਨਿਬੇੜ ਲਿਆ, ਹਾਲੇ ਤੱਕ ਨਹੀਂ ਆਈਆਂ। ਲੈ ਆ ਆਉਂਦੀਆਂ ਨੇ, ਆ ਗਈਆਂ। ਲਿਆਈਆਂ ਸਾਗ?
ਸਾਡੇ ਤਾਂ ਬੰਦਾ ਮਗਰ ਪੈ ਗਿਆ ਉਹਨਾਂ ਦਾ, ਖੇਤ ਵਾਲੇ ਦਾ, ਅਸੀਂ ਤਾਂ ਜਾਨ ਬਚਾ ਕੇ ਉਹ ਆਈਆਂ।
ਫਿਰ ਮੈਂ ਤੁਹਾਨੂੰ ਕਿਹਾ ਸੀ ਨਾ ਬੈਤਲੋ ਨਾ ਜਾਓ। ਨਹੀਂ ਬੈਤਲੋ, ਤੁਸੀਂ ਇਹੋ ਜਿਹੀਆਂ ਹੀ ਆ, ਤੁਸੀਂ ਇਹੋ ਜਿਹੇ ਕੰਮ ਕਰਦੀਆਂ।
ਪਾਪਾ ਭਾਲਦੇ ਸਾਗ।
ਮੈਂ ਤੁਹਾਨੂੰ ਕਿਹਾ ਸੀ, ਤੁਹਾਨੂੰ ਕੌਣ ਜਾਣਦਾ ਮੇਰੇ ਬਿਨਾਂ?
ਜੇ ਤੂੰ ਵਗ ਜਾਂਦੀ ਪਹਿਲਾਂ, ਕੀ ਲੋੜ ਸੀ?
ਨਹੀਂ ਮੈਂ ਤੁਹਾਨੂੰ ਕਿਹਾ ਸੀ ਬਥੇਰਾ, ਨਾ ਜਾਓ, ਨਾ ਜਾਓ।
ਉਦੋਂ ਤਾਂ ਤੇਰਾ ਦੁੱਖ ਦਾ ਪਸਦਾ ਸੀ, ਢੰਗ ਕਰਨ ਲੱਗੀ, ਹੁਣ ਮਿੰਟ 'ਚ ਤੂੰ ਸੁੰਦਰ ਸਵਾਰ ਕੇ ਵੀ ਬੈਠ ਗਈ।
ਨਹੀਂ ਮੈਂ ਤਾਂ ਖੰਘ ਨਾਲ ਮਰੀ ਜਾਂਦੀ ਆ। ਹਾਂ ਮੈਂ ਤਾਂ ਖੰਘ ਨਾਲ ਮਰੀ ਜਾਂਦੀ, ਤੁਹਾਨੂੰ ਤਾਂ ਐ ਪਤਾ ਹੀ ਨਹੀਂ ਲੱਗਦਾ।
ਹੁਣ ਖੰਘ ਕੇ ਦੇਖ ਲੈ ਨੀ ਕਿਵੇਂ ਕਰਦੇ, ਹੁਣ ਖੰਘ ਕੇ ਦਿਖਾਉਂਦੀ ਆ, ਦੇਖ ਲੈ।
ਹਾਂ
ਢੰਗ ਵਾਲੇ ਕਰਦੀ ਐ ਇਹ।
ਜੇ ਤੂੰ ਵਗ ਜਾਂਦੀ ਲੈਣ ਸਾਗ, ਸਾਨੂੰ ਕੀ ਲੋੜ ਸੀ।
ਢੰਗ ਨਹੀਂ ਕਰਦੀ, ਫਿਰ ਆ ਗਈਆਂ ਹੁਣ ਤਾਂ ਲੈ ਕੇ ਆਈਆਂ ਨਾ, ਦੇਖ ਲਓ।
ਤੂੰ ਲਿਆ ਦੀ ਗੋਭੀ ਸਰੋਂ ਦਾ, ਅਸੀਂ ਤਾਂ ਨਹੀਂ ਲਿਆਏ।
ਹਾਂ ਹਾਂ ਮੈਂ ਤਾਂ ਲੈ ਆਉਂਦੀ ਗੋਭੀ ਸਰੋਂ ਦਾ, ਮੈਨੂੰ ਤਾਂ ਕੋਈ ਰੋਕਦਾ ਵੀ ਨਹੀਂ ਸੀ, ਮੈਨੂੰ ਨਹੀਂ ਕੋਈ ਰੋਕਦਾ ਸੀ। ਸਭ ਦੀ ਚਾਚੀ ਤਾਈ ਆ, ਸਭ ਦੀ ਚਾਚੀ ਆ, ਸਭ ਦੀ ਤਾਈ ਆ।
ਆਇਓ ਨੀ, ਇਹਦੇ ਨਾਲ ਕਿੱਥੇ ਮੱਥਾ ਮਾਰਾਂਗੇ, ਚੱਲ। ਚੱਲ ਕੋਈ ਹੋਰ ਕਰਦੇ ਆ ਹੀਲਾ।
ਕਰੀ ਆ ਬਈ।
ਹਾਂ ਪੁੱਤ, ਕੌਣ ਆ? ਆ ਜਾ ਨੰਗਿਆ ਪੁੱਤ। ਹੋਰ ਕਿਵੇਂ, ਠੀਕ ਆ ਭਾਈ? ਤੇਰੀ ਮਾਂ ਠੀਕ ਆ?
ਠੀਕ ਆ ਮਾਸੀ, ਲਾਂਭਾ ਦੇਣ ਆਇਆ ਸੀਗਾ।
ਵੇ ਪੁੱਤ ਕਾਹਦਾ ਲਾਂਭਾ?
ਉਹ ਤੇਰੀਆਂ ਨੂੰਹਾਂ ਗਿਆ।
ਹਾਂ ਪੁੱਤ, ਮੇਰੀਆਂ ਨੇ ਨੂੰਹਾਂ ਤਾਂ, ਉਹ ਤਾਂ ਮੈਂ ਤਾਂ ਕਿਤੇ ਖੇਤ ਵੀ ਨਹੀਂ ਜਾਣ ਦਿੱਤੀਆਂ।
ਖ- ਸਾਰੀ ਮੇਰੀ ਸਰੋਂ ਖਰਾਬ ਕਰਤੀ, ਰੋਜ਼ ਸਾਗ ਤੋੜ ਲਿਆਉਂਦੇ ਆ, ਮੈਂ ਤਾਂ ਲੱਤ ਤੋੜ ਦੇਣੀ ਸੀ ਇਹਦਾ। ਚੱਲ ਤੇਰਾ ਕਰਕੇ ਬਖਸ਼ਦੇ ਆ ਮਾਸੀ।
ਨਾ ਪੁੱਤ, ਨਾ ਪੁੱਤ, ਇਹੋ ਜਿਹਾ ਕੰਮ ਨਹੀਂ ਕਰ ਦਿੰਦੇ। ਕੋਈ ਨਹੀਂ, ਮੈਂ ਮੁੰਡਿਆਂ ਨੂੰ ਦੱਸੂਗੀ ਫਿਰ ਆਇਆਂ ਨੂੰ, ਕੋਈ ਨਹੀਂ ਉਹ ਵਰਜਣਗੇ ਹੈਂ।
ਚੱਲ ਕੋਈ ਨਾ ਮਾਸੀ, ਮੈਂ ਤਾਂ ਅੱਜ ਤੇਰੇ ਕਰਕੇ ਬਖਸ਼ਦੀ ਆ, ਨਹੀਂ ਤਾਂ ਅੱਜ ਮੈਂ ਖੇਤ 'ਚ ਲੱਤ ਤੋੜਦਾ, ਸਾਰੀ ਸਰੋਂ ਖਰਾਬ ਕਰਤੀ।
ਨਾ ਪੁੱਤ ਪਿੰਦਰਾ, ਐ ਨਾ ਕਰਿਆ ਕਰ ਪੁੱਤ, ਐ ਤਾਂ ਮਾੜੀ ਗੱਲ ਆ ਹਨਾ। ਕੋਈ ਨਹੀਂ, ਗਵਾਂਢ ਮੱਥਾ ਆਪਣਾ ਪੁੱਤ, ਫੇਰ ਕੀ ਹੋ ਗਿਆ ਤੇਰੀਆਂ।
ਚੱਲ ਮਾਸੀ, ਤੂੰ ਕਹਿ ਦੇ ਮੁੰਡਿਆਂ ਨੂੰ ਮਾੜਾ ਸਮਝਾ ਦੀ ਵੀ ਰੋਜ਼ ਖੇਤ 'ਚ ਵਗ ਜਾਂਦੀਆਂ।
ਕੋਈ ਨਹੀਂ ਪੁੱਤ, ਕਹਿ ਦੂੰ, ਕਹਿ ਦੂੰਗੀ ਪੁੱਤ, ਤੇਰੀਆਂ ਭਰਜਾਈਆਂ ਨੇ, ਕੋਈ ਨਹੀਂ।
ਬੀਬੀ।
ਹਾਂ ਪੁੱਤ।
ਉਹ ਕੌਣ ਸੀ ਬੰਦਾ?
ਉਹ ਪੁੱਤ ਭਿੰਦਰ ਸੀਗਾ, ਆਪਣਾ ਖੇਤ ਦੇ, ਊਂ ਤਾਂ ਗਵਾਂਢੀ ਨੇ।
ਅੱਛਾ।
ਹਾਂ, ਤੇ ਆਪਣੇ ਨਾਲ ਵਧੀਆ ਸੀਗੀ ਤੇ ਉਹ ਤਾਂ ਕਰਕੇ ਆਇਆ ਸੀ, ਲਾਂਭਾ ਦੇ ਕੇ ਗਿਆ ਭਾਈ।
ਕੀ ਕਹਿੰਦਾ ਸੀ?
ਉਹ ਕਹਿੰਦਾ ਤੁਹਾਡੀਆਂ ਬਹੂਆਂ ਸੀਗੀਆਂ, ਮੈਂ ਲੱਤ ਤੋੜ ਦੇਣੀ ਸੀ ਤੇ ਸਾਡੇ ਸਾਗ ਨੂੰ ਗਈਆਂ ਨੇ ਤੇ ਤੁਸੀਂ ਆਖਦੇ ਨਹੀਂ ਕੁਛ। ਮੈਂ ਆਖਿਆ ਭਾਈ ਮੁੰਡਿਆਂ ਨੂੰ ਦੱਸੂਗੀ, ਉਹਨੂੰ ਬਰਿਆਤ ਰਿਆ ਕੇ ਮੁੰਡੇ ਨੂੰ ਤੋਰਿਆ ਇੱਥੋਂ।
ਬੀਬੀ, ਸਾਥੋਂ ਤਾਂ ਗਲਤੀ ਹੋ ਗਈ।
ਅਸੀਂ ਤਾਂ ਨਹੀਂ ਅੱਜ ਤੋਂ ਬਾਅਦ ਜਾਂਦੇ ਹੈਗੇ ਬੀਬੀ।
ਪੁੱਤ, ਇਹੋ ਜਿਹਾ ਕੰਮ ਕਰਨਾ ਵੀ ਨਹੀਂ ਚਾਹੀਦਾ ਹਨਾ,
ਤੂੰ ਵੀ।
ਤੇ ਬੀਬੀ, ਤੂੰ ਸਿਆਣੀ ਆ ਗਈ, ਚੱਲ ਸਾਥੋਂ ਗਲਤੀ ਹੋ ਗਈ, ਅਸੀਂ ਨਿਆਣੀ ਆ ਗਿਆ ਹਨਾ, ਤੇ ਤੂੰ ਤਾਂ ਉਹਨਾਂ ਨੂੰ ਦੱਸੀ ਨਾ ਆਪਦੇ ਮੁੰਡਿਆਂ ਨੂੰ।
ਮੈਂ ਤੁਹਾਨੂੰ ਵੀ ਤਾਂ ਹੀ ਕਹਿ ਦਿੰਦੀ ਆ। ਹਾਂ ਹਾਂ। ਚੱਲ ਪੁੱਤ, ਅੱਜ ਮੈਂ ਨਹੀਂ ਦੱਸਦੀ, ਗਾਹਾਂ ਨੂੰ ਇਹੋ ਜਿਹਾ ਕੰਮ ਕਰੇ ਨਾ।
ਨਾ ਬੀਬੀ, ਤੂੰ ਜਿੱਦੇ ਸਾਗ ਲਿਆ ਦੇਂਗੀ ਅਸੀਂ ਤਾਂ ਕਰ ਲਿਆ ਕਰਾਂਗੇ, ਅਸੀਂ ਤਾਂ ਅੱਜ ਤੋਂ ਬਾਅਦ ਤਾਂ ਕਦੀ ਨਹੀਂ ਖੇਤ 'ਚ ਜਾਂਦੀਆਂ।
ਹਾਂ, ਠੀਕ ਆ ਪੁੱਤ, ਐਦੋਂ ਮੁੜ ਕੇ ਇਹੋ ਜਿਹਾ ਕੰਮ ਨਾ ਕਰ।
ਪਰ ਬੀਬੀ ਦੱਸੀ ਨਾ, ਆਪਣੇ ਘਰੇ ਕਲੇਸ਼ ਪੈ ਜਾਊਗਾ।
ਨਹੀਂ ਨਹੀਂ ਦੱਸਦੀ ਪੁੱਤ, ਮੈਂ ਦੋਨਾਂ ਨੂੰ ਨਹੀਂ ਦੱਸਦੀ, ਇੱਕ ਛੱਡ ਮੈਂ ਦੋਨਾਂ ਨੂੰ ਵੀ ਨਹੀਂ ਦੱਸਦੀ, ਕੁਛ ਨਹੀਂ ਕਹਿੰਦੀ ਮੈਂ ਤਾਂ। ਚੱਲ ਸਿਆਣੀਆਂ ਬਣ ਕੇ ਰਿਹਾ ਕਰੋ।
ਚੱਲ ਠੀਕ ਆ ਬੀਬੀ।